ਇੱਕ ਨਵੇਂ ਲੇਜਰ ਮਾਰਕੀਟਿੰਗ ਪੋਲ ਦੇ ਮੁਤਾਬਕ ਜੇਕਰ ਮਾਰਕ ਕਾਰਨੇ ਨੂੰ ਅਗਲੇ ਲਿਬਰਲ ਲੀਡਰ ਦੇ ਵਜੋਂ ਚੁਣਿਆ ਜਾਂਦਾ ਹੈ ਤਾਂ ਪੀਅਰੇ ਪੋਲੀਵਰ ਦੇ ਕੰਜ਼ਰਵੇਟਿਵਸ ਦੇ ਨਾਲੋਂ ਜ਼ਿਆਦਾ ਕੈਨੇਡੀਅਨ ਉਸ ਦੀ ਪਾਰਟੀ ਨੂੰ ਵੋਟ ਪਾਉਣਗੇ। ਪੋਲ ਦੇ ਵਿੱਚ ਕਿਹਾ ਗਿਆ ਹੈ ਕਿ ਕਾਰਨੇ ਦੇ ਨੇਤਾ ਦੇ ਵਜੋਂ ਲਿਬਰਲ ਸਮਰਥਨ ਵੱਧ ਕੇ ਚਾਲੀ ਫੀਸਦੀ ਜਿਹੜਾ ਉਹ ਹੋ ਜਾਏਗਾ, ਜਦਕਿ ਕੰਜ਼ਰਵੇਟਿਵਾਂ ਦਾ ਇਹ ਸਮਰਥਨ ਅਠੱਤੀ ਫੀਸਦੀ ਹੋਵੇਗਾ। ਇਸ ਦੇ ਮੁਕਾਬਲੇ ਜੇਕਰ ਅੱਜ ਫੈਡਰਲ ਚੋਣਾਂ ਜਿਹੜੀਆਂ ਨੇ ਕਰਵਾਈਆਂ ਜਾਂਦੀਆਂ ਨੇ ਤਾਂ ਲੇਜਰ ਪੋਲ ਸੁਝਾਅ ਦਿੰਦਾ ਹੈ ਕਿ ਅਠੱਤੀ ਫੀਸਦੀ ਕੈਨੇਡੀਅਨ ਪੋਲੀਵਰ ਨੂੰ ਵੋਟ ਪਾਉਣਗੇ, ਜਦੋਂ ਕਿ ਪੈਂਤੀ ਫੀਸਦੀ ਲਿਬਰਲਾਂ ਨੂੰ ਵੋਟ ਪਾਉਣਗੇ। ਇਹ ਕੁਝ ਹਫ਼ਤੇ ਪਹਿਲਾਂ ਨਾਲੋਂ ਪਹਿਲਾਂ ਹੀ ਇਹ ਬਹੁਤ ਨਜ਼ਦੀਕੀ ਪਾੜਾ ਹੈ, ਜਦੋਂ ਕਈ ਪੋਲਸਟਰਾਂ ਨੇ ਅਨੁਸਾਰ ਕੰਜ਼ਰਵੇਟਿਵਸ ਦੇ ਵਿੱਚ ਇੱਕ ਭਾਰੀ ਜਿੱਤ ਦੇ ਲਈ ਕਿਸਮਤ ਵਿੱਚ ਦਿਖਾਈ ਦਿੱਤੇ ਸਨ। ਉਦਾਹਰਨ ਦੇ ਲਈ ਦਸੰਬਰ ਲੇਜਰ ਪੋਲ ਨੇ ਜਸਟਿਨ ਟਰੂਡੋ ਦੇ ਲਿਬਰਲਸ ਦੇ ਇੱਕੀ ਫੀਸਦੀ ਸਮਰਥਨ ਦੇ ਮੁਕਾਬਲੇ ਕੰਜ਼ਰਵੇਟਿਵਾਂ ਨੂੰ ਤਰਤਾਲੀ ਫੀਸਦੀ ਸਮਰਥਨ ਦਿੱਤਾ। ਇਹ ਸਭ ਉਦੋਂ ਬਦਲ ਗਿਆ ਜਦੋਂ ਟਰੂਡੋ ਨੇ ਜਿਹੜਾ ਉਹ ਐਲਾਨ ਕੀਤਾ ਸੀ ਕਿ ਉਹ ਲਿਬਰਲਾਂ ਦੇ ਵੱਲੋਂ ਨਵਾਂ ਆਗੂ ਚੁਣੇ ਜਾਣ ਤੋਂ ਬਾਅਦ ਪਾਰਟੀ ਆਗੂ ਤੇ ਪ੍ਰਧਾਨ ਮੰਤਰੀ ਦੇ ਅਹੁਦੇ ਤੋਂ ਅਸਤੀਫਾ ਦੇ ਦੇਣਗੇ। ਮੰਗਲਵਾਰ ਦੇ ਲੇਜਰ ਪੋਲ ਨੇ ਇਹ ਵੀ ਪਾਇਆ ਕਿ ਕਾਰਨੇ ਦੀ ਅਗਵਾਈ ਵਾਲੀ ਲਿਬਰਲ ਪਾਰਟੀ ਜਿਹੜੀ ਹੈ ਉਹ ਕੈਨੇਡਾ ਦੀ ਨਿਊ ਡੈਮੋਕ੍ਰੈਟਿਕ ਪਾਰਟੀ ਦੇ ਲਈ ਗਿਆਰਾਂ ਫੀਸਦੀ ਸਮਰਥਨ ਕਰਨਗੇ, ਬਲਾਕ ਕਿਊਬਿਕਵਾ ਦੇ ਲਈ ਪੰਜ ਫੀਸਦੀ, ਗ੍ਰੀਨ ਪਾਰਟੀ ਦੇ ਲਈ ਤਿੰਨ ਫੀਸਦੀ ਅਤੇ ਪੀਪੀਸੀ ਦੇ ਲਈ ਇਹ ਦੋ ਫੀਸਦੀ ਹੈ। ਹੇਠਲੇ ਦਬਾਅ ਦੇ ਬਾਵਜੂਦ ਮੈਟਰੋ ਵੈਨਕੂਵਰ ਘਰ ਕਿਰਾਏ ਤੇ ਲੈਣ ਦੇ ਲਈ ਅਜੇ ਵੀ ਸਭ ਤੋਂ ਮਹਿੰਗੀ ਥਾਂ ਹੈ। ਮੈਟਰੋ ਵੈਨਕੂਵਰ ਦੇ ਵਿੱਚ ਇੱਕ ਘਰ ਕਿਰਾਏ ਤੇ ਦੇਣਾ ਮਹਿੰਗਾ ਹੁੰਦਾ ਜਾ ਰਿਹਾ ਹੈ। ਦੇਸ਼ ਦੇ ਵਿੱਚ ਸਭ ਤੋਂ ਇਹ ਮਹਿੰਗਾ ਹੈ, ਪਰ ਚੀਜ਼ਾਂ ਬਦਲਦੀਆਂ ਜਾਪਦੀਆਂ ਨੇ ਤੇ ਜੇਕਰ ਤੁਸੀਂ ਖੇਤਰ ਦੇ ਵਿੱਚ ਕਿਰਾਏਦਾਰ ਹੋ ਤਾਂ ਇਹ ਤੇਜ਼ੀ ਦੇ ਨਾਲ ਨਹੀਂ ਹੋ ਸਕਦਾ। ਵੈਸਟ ਵੈਨਕੂਵਰ, ਉੱਤਰੀ ਵੈਨਕੂਵਰ, ਬਰਨਬੀ ਤੇ ਰਿਚਮੰਡ ਸੂਚੀ ਦੇ ਵਿੱਚ ਸਿਖਰ ਤੇ ਹਨ। ਜਦੋਂ ਤੁਸੀਂ ਜਿਹੜੇ ਲਿਵ ਡਾਟ ਰੈਂਟ ਦੇ ਅਨੁਸਾਰ ਇੱਕ ਬੈੱਡਰੂਮ ਵਾਲੇ ਸਥਾਨਾਂ ਨੂੰ ਦੇਖਦੇ ਹੋ, ਰਿਪੋਰਟ ਦੇ ਵਿੱਚ ਇਹ ਕਿਹਾ ਗਿਆ ਕਿ ਉੱਤਰੀ ਵੈਨਕੂਵਰ ਦੋ ਹਜ਼ਾਰ ਚੌਵੀ ਦੇ ਵਿੱਚ ਲੋਅਰ ਮੇਨਲੈਂਡ ਦੇ ਵਿੱਚ ਸਭ ਤੋਂ ਤੇਜ਼ੀ ਨਾਲ ਵਿਕਾਸ ਕਰਨ ਵਾਲਾ ਸ਼ਹਿਰ ਸੀ, ਜਿਸ ਦੇ ਵਿੱਚ ਰਿਹਾਇਸ਼ੀ ਸ਼ੁਰੂਆਤ ਦੇ ਵਿੱਚ ਇੱਕ ਹਜ਼ਾਰ ਨੌ ਸੌ ਪਚਾਸੀ ਫੀਸਦੀ ਵਾਧਾ ਹੋਇਆ ਸੀ ਤੇ ਰਿਹਾਇਸ਼ੀ ਸੰਪੂਰਨਤਾ ਦੇ ਵਿੱਚ ਅਠਾਹਠ ਫੀਸਦੀ ਵਾਧਾ ਹੋਇਆ ਸੀ। ਅਪਾਰਟਮੈਂਟਾਂ ਵਿੱਚ ਵਾਧਾ ਉੱਤਰੀ ਵੈਨਕੂਵਰ ਦੀ ਵਾਧੀ ਰਿਹਾਇਸ਼ੀ ਸਪਲਾਈ ਦਾ ਇੱਕ ਪ੍ਰਮੁੱਖ ਹਿੱਸਾ ਹੋਣ ਦੀ ਉਮੀਦ ਹੈ, ਪਰ ਮਾਹਰ ਖੇਡ ਦੇ ਵਿੱਚ ਕਈ ਕਾਰਨਾਂ ਦਾ ਹਵਾਲਾ ਦਿੰਦੇ ਨੇ ਜੋ ਕਿਰਾਏ ਦੀਆਂ ਦਰਾਂ ਨੂੰ ਉਸੇ ਦਰ ਦੇ ਨਾਲ ਵਧਣ ਤੋਂ ਰੋਕ ਰਹੇ ਨੇ ਜੋ ਅਸੀਂ ਕਈ ਸਾਲਾਂ ਤੋਂ ਵੇਖ ਰਹੇ ਹਾਂ। ਮੰਗ ਦੀ ਕਮੀ ਤੋਂ, ਕਿਉਂਕਿ ਬੀ ਸੀ ਇੱਥੇ ਘੱਟ ਲੋਕ ਵਿੱਚ ਦੇਖੇ ਜਾਂਦੇ ਨੇ, ਜ਼ਿਆਦਾਤਰ ਨਵੀਂ ਇਮਾਰਤ ਹੀ ਸ਼ੁਰੂ ਹੁੰਦੀ ਹੈ ਤੇ ਪਿਛਲੇ ਦੋ ਮੁਕਾਬਲੇ ਇਸ ਸਾਲ ਕਿਰਾਏ ਦੀ ਲਾਗਤ ਜ਼ਰੂਰੀ ਤੌਰ ਤੇ ਫਲੈਟ ਹੈ। ਰਿਪੋਰਟ ਦੇ ਵਿੱਚ ਕਿਹਾ ਗਿਆ ਕਿ ਵੈਨਕੂਵਰ ਨੇ ਜੂਨ ਦੋ ਹਜ਼ਾਰ ਚੌਵੀ ਦੇ ਵਿੱਚ ਕਿਰਾਏ ਦੀਆਂ ਕੀਮਤਾਂ ਉੱਤੇ ਹੇਠਾਂ ਵੱਲ ਨੂੰ ਦਬਾਅ ਅਨੁਭਵ ਕਰਨਾ ਸ਼ੁਰੂ ਕਰ ਦਿੱਤਾ ਤੇ ਬੀ ਸੀ ਦੇ ਵਿੱਚ ਆਉਣ ਵਾਲੇ ਪ੍ਰਵਾਸੀਆਂ ਵਿੱਚ ਮਾਈਨਸ ਪੰਜ ਫੀਸਦੀ ਦੀ ਗਿਰਾਵਟ ਦੇ ਨਾਲ ਇੱਕ ਪੁਆਇੰਟ ਚੌਦਾਂ ਸਾਲ ਦਰ ਸਾਲ ਮੁਕਾਬਲੇ ਕਿਰਾਏ ਦੀਆਂ ਕੀਮਤਾਂ ਸਾਰੀਆਂ ਯੂਨਿਟਾਂ ਦੀਆਂ ਕਿਸਮਾਂ ਦੇ ਵਿੱਚ ਘਟੀਆਂ। ਤਿੰਨ ਬੈੱਡਰੂਮ ਵਾਲੇ ਯੂਨਿਟਾਂ ਦੇ ਨਾਲ ਮਾਈਨਸ ਅਠਾਰਾਂ ਪੁਆਇੰਟ ਚਾਰ ਫੀਸਦੀ ਤੇ ਸਭ ਤੋਂ ਵੱਧ ਗਿਰਾਵਟ ਦੇਖਣ ਨੂੰ ਮਿਲੀ। ਦੋ ਹਜ਼ਾਰ ਤੇਈ ਵਿੱਚ ਕੈਨੇਡਾ ਦੇ ਪੰਦਰਾਂ ਫੀਸਦੀ ਪ੍ਰਵਾਸੀ ਬੀ ਸੀ ਵਿੱਚ ਸੈਟਲ ਹੋ ਗਏ, ਜਿਸ ਨਾਲ ਉਹ ਓਨਟਾਰੀਓ ਤੋਂ ਬਾਅਦ ਦੂਜਾ ਸਭ ਤੋਂ ਪ੍ਰਸਿੱਧ ਸੂਬਾ ਬਣ ਗਿਆ।
ਹਾਲਾਂਕਿ ਦੋ ਹਜ਼ਾਰ ਚੌਵੀ ਦੇ ਵਿੱਚ ਇਹ ਹਿੱਸਾ ਡਿੱਗ ਕੇ ਤੇਰਾਂ ਫੀਸਦੀ ਰਹਿ ਗਿਆ ਤੇ ਅਲਬਰਟਾ ਦੂਜੇ ਸਥਾਨ ਤੇ ਰਿਹਾ। ਦਸੰਬਰ ਦੋ ਹਜ਼ਾਰ ਤੇਈ ਦੇ ਵਿੱਚ ਔਸਤਨ ਇੱਕ ਬੈੱਡਰੂਮ ਵਾਲਾ ਘਰ ਡਾਲਰ ਦੋ ਹਜ਼ਾਰ ਛੇ ਸੌ ਉਨਾਹਠ ਦੇ ਵਿੱਚ ਕਿਰਾਏ ਤੇ ਦਿੱਤਾ ਗਿਆ ਸੀ। ਦਸੰਬਰ ਦੋ ਹਜ਼ਾਰ ਚੌਵੀ ਦੇ ਵਿੱਚ ਇਹ ਘਟ ਕੇ ਡਾਲਰ ਦੋ ਹਜ਼ਾਰ ਚਾਰ ਸੌ ਨੱਬੇ ਰਹਿ ਗਿਆ। ਲਿਵ ਡਾਟ ਰੈਂਟ ਦੇ ਵਿੱਚ ਪਾਇਆ ਗਿਆ ਹੈ ਕਿ ਮਕਾਨ ਮਾਲਕਾਂ ਤੇ ਕਿਰਾਏਦਾਰਾਂ ਦੇ ਵਿਚਕਾਰ ਦ੍ਰਿਸ਼ਟੀਕੋਣ ਦੇ ਵਿੱਚ ਅੰਤਰ ਬਹੁਤ ਦੂਰ ਹੈ। ਦੋ ਤਿਹਾਈ ਦੇ ਮਾਲਕਾਂ ਦਾ ਕਹਿਣਾ ਹੈ ਕਿ ਉਹ ਮੁਨਾਫਾ ਨਹੀਂ ਕਮਾ ਰਹੇ ਤੇ ਆਪਣੀਆਂ ਲਾਗਤਾਂ ਨੂੰ ਵੀ ਪੂਰਾ ਨਹੀਂ ਕਰ ਰਹੇ। ਇਸ ਦੌਰਾਨ ਕਿਰਾਏਦਾਰਾਂ ਦਾ ਮੰਨਣਾ ਹੈ ਕਿ ਉਹਨਾਂ ਦਾ ਕਿਰਾਇਆ ਬਹੁਤ ਜ਼ਿਆਦਾ ਹੈ ਤੇ ਮਾਰਕੀਟ ਦੇ ਵਿੱਚ ਕੀ ਹੋ ਰਿਹਾ ਹੈ ਇਸ ਨੂੰ ਦਰਸਾਉਂਦੇ ਨੇ। ਲਿਵ ਡਾਟ ਰੈਂਟ ਨੇ ਇਹ ਵੀ ਪਾਇਆ ਕਿ ਬਿਆਲੀ ਫੀਸਦੀ ਕਿਰਾਏਦਾਰਾਂ ਦਾ ਮੰਨਣਾ ਹੈ ਕਿ ਕਿਰਾਏ ਦੀਆਂ ਹੱਦਾਂ ਕਾਫੀ ਸਖਤ ਨਹੀਂ ਹੈ ਤੇ ਕੀਮਤਾਂ ਬਹੁਤ ਤੇਜ਼ੀ ਨਾਲ ਵਧ ਰਹੀਆਂ ਨੇ, ਜਦੋਂ ਕਿ ਚਾਲੀ ਫੀਸਦੀ ਮਕਾਨ ਮਾਲਕਾਂ ਨੇ ਦਲੀਲ ਦਿੱਤੀ ਹੈ ਕਿ ਉਹ ਬਹੁਤ ਜ਼ਿਆਦਾ ਪਾਬੰਦੀਆਂ ਵਾਲੇ ਨੇ।